ਸਾਡੇ ਲੋਕਾਂ ਨੂੰ ਲੱਗਦਾ ਕਿ ਸਾਡੇ ਸਿਆਸਤਦਾਨ ਸਾਡੇ ਪ੍ਰਤੀ ਸੁਹਿਰਦ ਹੀ ਬਹੁਤ ਨੇ। ਚੰਗੀ ਗੱਲ ਹੈ, ਲੱਗਣਾ ਵੀ ਚਾਹੀਦਾ, ਉਮੀਦ ਦੇ ਉੱਪਰ ਹੀ ਦੁਨੀਆ ਟਿਕੀ ਹੋਈ ਹੈ। ਪਰ ਸਮੇਂ-ਸਮੇਂ ਦੇ ਉੱਪਰ ਸਿਆਸਤਦਾਨ ਇਹੋ ਜਿਹੇ ਫੈਸਲੇ ਲੈਂਦੇ ਨੇ ਕਿ ਕਈ ਸਿਆਸਤਦਾਨ ਤਾਂ ਉਹਨਾਂ ਫੈਸਲਿਆਂ ਤੋਂ ਪਿੱਛੇ ਮੁੜ ਆਉਂਦੇ ਨੇ, ਆਮ ਆਦਮੀ ਪਾਰਟੀ ਵਾਂਗ ਫੈਸਲਾ ਵਾਪਸ ਲੈ ਲੈਂਦੇ ਨੇ ਵਿਰੋਧ ਤੋਂ ਬਾਅਦ। ਕਈ ਸਿਆਸਤਦਾਨ ਅੜੇ ਰਹਿੰਦੇ ਨੇ ਕਿ ਅਸੀਂ ਤਾਂ ਇੱਥੇ ਹੀ ਲੱਤ ਕੱਢ ਕੇ ਰੱਖਾਂਗੇ, ਜੋ ਅਸੀਂ ਕਹਿ ਤਾ ਉਹ ਤਾਂ ਬਿਲਕੁਲ ਠੀਕ ਹੈ। ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਮਾਤਮੀ ਬਿਗਲ ਵਜਾਵਾਂਗੇ ਸ਼ਹਾਦਤਾਂ ਦੇ ਦਿਨ ਨੇ, ਤਾਂ ਪੰਥ ਦੇ ਵਿੱਚ ਵਿਰੋਧ ਹੋਇਆ ਕਿ ਮਾਤਮ ਨਹੀਂ ਹੁੰਦੇ ਹੈਗੇ, ਮਾਣ ਹੁੰਦਾ ਹੈਗਾ ਸ਼ਹਾਦਤਾਂ ਦੇ ਉੱਪਰ। ਆਮ ਆਦਮੀ ਪਾਰਟੀ ਕਹਿੰਦੀ ਕਿ ਅਸੀਂ ਕਿਸੇ ਵਾਦ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੁੰਦੇ, ਇਸ ਕਰਕੇ ਅਸੀਂ ਫੈਸਲਾ ਆਪਣਾ ਵਾਪਸ ਲੈ ਲੈਂਦੇ ਹਾਂ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਕਾਂਗਰਸ ਦੀ, ਪੰਜਾਬ ਦੇ ਵਿੱਚ ਨਵੀਂ ਨਵੀਂ ਸਰਕਾਰ ਬਣੀ ਸੀ, ਬਣ ਤਾਂ 18 17 ਦੇ ਵਿੱਚ ਗਈ ਸੀ, 18 ਦੇ ਵਿੱਚ ਫੈਸਲਾ ਲੈ ਲੈਂਦੇ ਨੇ ਕਿ ਪੰਚਾਇਤੀ ਚੋਣ ਕਰਾਵਾਂਗੇ। ਸ਼ਹਾਦਤਾਂ ਦੇ ਉਦੋਂ ਵੀ ਦਿਨ ਸੀ, ਪਰ ਉਦੋਂ ਫੈਸਲਾ ਵਾਪਸ ਨਹੀਂ ਸੀ ਲਿਆ ਗਿਆ, ਉਦੋਂ ਇਲੈਕਸ਼ਨ ਕਰਵਾਈ ਗਈ ਸੀ। ਉਦੋਂ ਲੋਕ 30 ਦਸੰਬਰ ਦੀ ਚੋਣ ਸੀ, ਉਦੋਂ ਲੋਕ ਸ਼ਹਾਦਤਾਂ ਵੱਲ ਨਹੀਂ ਸੀ ਖਿੱਚੇ ਗਏ, ਉਦੋਂ ਸਿਆਸਤਾਂ ਵੱਲ ਖਿੱਚੇ ਗਏ ਸੀ। ਤਾਂ ਗੱਲ ਇਹ ਕਿ ਸਾਡੇ ਲੋਕਾਂ ਨੂੰ ਲੱਗਦਾ ਹੁੰਦਾ ਕਿ ਜਿਵੇਂ ਅਸੀਂ ਸੁਹਿਰਦ ਹਾਂ, ਜਿਵੇਂ ਸਾਡੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ ਇਹਨਾਂ ਗੱਲਾਂ ਬਾਤਾਂ ਦੇ ਨਾਲ, ਉੱਦਾਂ ਹੀ ਸਾਡੇ ਚੁਣੇ ਹੋਏ ਨੁਮਾਇੰਦੇ, ਚੁਣੇ ਹੋਏ ਆਗੂ ਹੀ ਸਾਡੇ ਵਾਂਗ ਸੋਚਦੇ ਹੋਣਗੇ, ਪਰ ਉੱਦਾਂ ਨਹੀਂ ਹੁੰਦਾ ਹੈਗਾ। ਬੜੇ ਥੋੜ੍ਹੇ ਆਗੂ ਹੋਣਗੇ ਵੀ ਉਹ ਜਿਹੜੇ ਸੋਚਦੇ ਹੋਣਗੇ, ਪਰ ਗਿਣਤੀ ਬੜੀ ਥੋੜ੍ਹੀ ਹੁੰਦੀ ਹੈ, ਮੈਜੋਰਟੀ ਜਿਹੜੀ ਹੁੰਦੀ ਹੈ ਉਹ ਗੜਬੜਾ ਜਾਂਦੀ ਹੈ ਕਿਤੇ ਨਾ ਕਿਤੇ। ਸੋ ਇਸ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ Lok Ran Channel Punjabi ਦੇ ਸੀਨੀਅਰ ਜਰਨਲਿਸਟ Parminder Singh Raipur ਜੁੜੇ ਨੇ। ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਹੈ ਗੁਰਜਿੰਦਰ ਜੀ ਤੁਹਾਡਾ।
ਜੀ ਪਰਮਿੰਦਰ ਜੀ, ਮਾਤਮੀ ਬਿਗਲ ਵੱਜਣੇ ਸੀ ਪਰ ਟਵੀਟ ਆ ਗਿਆ, ਕਹਿੰਦੇ ਕਿ ਨਹੀਂ ਨਹੀਂ ਵੀ ਵਾਦ ਵਿਵਾਦ ਦੇ ਵਿੱਚ ਨਹੀਂ ਅਸੀਂ ਕਿਸੇ ਪੈਣਾ ਚਾਹੁੰਦੇ। ਚਲੋ ਫੈਸਲਾ ਬੜੀ ਚੰਗੀ ਗੱਲ ਹੈ ਕਿ ਫੈਸਲਾ ਵਾਪਸ ਲੈ ਲਿਆ, ਨਹੀਂ ਕਈ ਕਈ ਵਾਰ ਸਰਕਾਰਾਂ ਅੜੀ ਵੀ ਕਰ ਜਾਂਦੀਆਂ ਨੇ ਕਿ ਅਸੀਂ ਤਾਂ ਐਂ ਹੀ ਕਰਾਂਗੇ। ਸੋ ਜੇਕਰ ਲੋਕ ਕਿਸੇ ਚੀਜ਼ ਦਾ ਵਿਰੋਧ ਕਰ ਰਹੇ ਨੇ, ਫੈਸਲਾ ਉਹ ਵਾਪਸ ਹੋ ਗਿਆ, ਤਾਂ ਉਸ ਚੀਜ਼ ਦਾ welcome ਕਰਨਾ ਬਣਦਾ ਕਿ ਜਿੱਦ ਨਹੀਂ ਸਰਕਾਰ ਨੇ ਆਪਣੀ ਕੀਤੀ। ਦੂਜੇ ਪਾਸੇ ਇਹਦੇ ਨਾਲ ਹੀ ਜੁੜਦੀ ਹੋਈ ਗੱਲ ਹੈ, ਆਹੀ ਦਿਨ ਸੀ, ਅੱਜ ਤੋਂ 5 ਸਾਲ ਪਹਿਲਾਂ ਕੈਪਟਨ ਸਾਹਿਬ ਦੀ ਸਰਕਾਰ ਸੀ, ਉਦੋਂ ਹੀ ਫੈਸਲਾ ਹੋ ਗਿਆ ਸੀ। ਤਮਾਮ ਤਰ੍ਹਾਂ ਦੀਆਂ ਚੀਜ਼ਾਂ ਨੇ, ਕਿਤੇ ਇੱਕ ਗੱਲ ਥੋੜ੍ਹੀ ਹੈ, ਬਹੁਤ ਚੀਜ਼ਾਂ ਨੇ ਜਿੱਥੇ ਜਿਹੜੇ ਸਿਆਸਤਦਾਨ ਹੁੰਦੇ ਨੇ ਉਹ ਹਰ ਇੱਕ ਹਿੱਲਾ ਵਸੀਲਾ, ਹਰ ਇੱਕ ਸੋਰਸ ਉਹਨਾਂ ਚੀਜ਼ਾਂ ਲਈ ਵਰਤ ਲੈਂਦੇ ਨੇ ਜਿੱਥੇ ਆਪਣੀ ਐਡਵਰਟਾਈਜ਼ਮੈਂਟ ਹੁੰਦੀ ਹੈ। ਉੱਥੇ ਸ਼ਹਾਦਤਾਂ ਹੀ ਵਰਤੀਆਂ ਜਾਂਦੀਆਂ ਨੇ, ਉੱਥੇ ਮੌਤਾਂ ਵੀ ਵਰਤ ਲਈਆਂ ਜਾਂਦੀਆਂ ਨੇ, ਬੜਾ ਕੁਝ ਹੁੰਦਾ। ਗੱਲ ਇਹ ਕਿ ਸਾਡੇ ਜਿਹੜਾ ਵਿਸ਼ਾ ਵੀ ਹੈ ਆਪਣਾ, ਕਿ ਗੱਲ ਇਹ ਸਾਡੇ ਜਿਹੜੇ ਸਿਆਸਤਦਾਨ ਨੇ ਆਹ ਸੁਹਿਰਦ ਕਿੰਨੇ ਕਿੰਨੇ ਲੋਕ ਮੁੱਦਿਆਂ ਪ੍ਰਤੀ, ਇਹਨਾਂ ਦੇ ਜਿਹੜੇ ਐਕਸ਼ਨ ਹੁੰਦੇ ਨੇ ਜਾਂ ਐਕਸ਼ਨ ਦੇ ਉੱਪਰ ਰਿਐਕਸ਼ਨ ਹੁੰਦੇ ਨੇ, ਇਹਨਾਂ ਚੀਜ਼ਾਂ ਤੋਂ ਸਾਰਾ ਕੁਝ ਹੀ ਬੜਾ ਕਲੀਅਰ ਹੋ ਜਾਂਦਾ। ਤੁਸੀਂ ਕੀ ਮਤਲਬ ਵਿਚਾਰ ਰੱਖਦੇ ਹੋ, ਕੀ ਤੁਹਾਡਾ ਓਪੀਨੀਅਨ ਹੈ ਇਹਨਾਂ ਚੀਜ਼ਾਂ ਬਾਰੇ ਕਿ ਇੱਦਾਂ ਹੀ ਹੁੰਦਾ? ਜੀ।
ਗੁਰਜਿੰਦਰ ਜੀ, ਤਾਂ ਮਤਲਬ ਸਾਫ਼ ਗੱਲ ਕਰ ਸਕਦੇ ਆਪਾਂ ਕਿ ਅੱਜ ਦੀ ਜਿਹੜੀ ਸਿਆਸਤ ਹੈ ਨਾ, ਅੱਜ ਦੀ ਖਾਸ ਕਰ ਇਸ ਦੇਸ਼ ਦੀ, ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੀ ਲਾ ਲਓ, ਵਿੱਚ ਹੀ ਆ ਜਾਂਦੇ ਸਾਰੇ ਰਲੇ ਮਿਲੇ ਨੇ, ਕੋਈ ਵੱਖ ਨਹੀਂ ਹੈਗਾ ਇਹਨਾਂ 'ਚ। ਇਹ ਜਿਹੜੀ ਅੱਜ ਦੀ ਸਿਆਸਤ ਹੈ ਬੜੀ ਬੜੀ ਆਪਾਂ ਕਹਿ ਲਓ ਕਿ ਦਰਦ ਭਰੀ ਹੋ ਗਈ ਹੈ। ਇਹ ਆਮ ਲੋਕਾਂ ਦੇ ਲਈ ਦੁੱਖਾਂ ਭਰੀ ਹੋ ਸਕਦੀ ਹੈ, ਆਮ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਣ ਦੀ ਹੋ ਸਕਦੀ ਹੈ। ਬੜੀ ਸੌੜੀ ਰਾਜਨੀਤੀ ਹੋ ਗਈ, ਬੜੀ ਆਪਾਂ ਕਹਿ ਲਓ ਤੰਗ ਦਿਲੀ ਵਾਲੀ ਰਾਜਨੀਤੀ ਹੋ ਗਈ, ਬੜੀ ਛੋਟੀ ਸਿਆਸਤ ਹੋ ਗਈ ਹੈ ਇਹ। ਇਹਦੇ ਵਿੱਚ ਸਿਰਫ ਤੇ ਸਿਰਫ ਕੁਰਸੀ ਹੀ ਦਿਖਦੀ ਹੈ। ਇੱਥੇ ਇੱਕ ਮੈਂ ਇੱਥੇ ਮੈਂਸ਼ਨ ਕਰ ਦੇਵਾਂ ਕਿ ਸਿਆਸਤਦਾਨ ਇਹ ਨਹੀਂ ਹੈਗਾ ਕਿ ਫਲਾਣੀ ਪਾਰਟੀ ਦਾ ਜਾਂ ਫਲਾਣੀ ਪਾਰਟੀ ਦਾ, ਉਸ ਪਾਰਟੀ ਦੇ ਸਿਆਸਤਦਾਨ ਨੂੰ ਸਿਆਸਤਦਾਨ ਕਹਿਣਾ, ਇਸ ਪਾਰਟੀ ਦੇ ਸਿਆਸਤਦਾਨ ਨੂੰ ਕੁਛ ਨਹੀਂ ਕਹਿਣਾ, ਏਦਾਂ ਨਹੀਂ। ਸਾਰੀਆਂ ਪਾਰਟੀਆਂ ਦਾ ਇੱਕੋ ਮਨਸੂਬਾ ਆ, ਇੱਕੋ ਏਮ ਹੈਗਾ ਕਿ ਅਸੀਂ ਕਿਸੇ ਵੀ ਤਰੀਕੇ, ਚਾਹੇ ਉਹ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ, ਚਾਹੇ ਦੰਗੇ ਕਰਾ ਕੇ, ਚਾਹੇ ਲੁੱਟਾਂ ਕਰਵਾ ਕੇ, ਚਾਹੇ ਗੋਲੀ ਨਾਲ, ਚਾਹੇ ਨਸ਼ੇ ਨਾਲ, ਚਾਹੇ ਕਿਸੇ ਹੋਰ ਤਰੀਕੇ ਨਾਲ, ਜਿਹੜਾ ਵੀ ਹੱਥਕੰਡਾ ਅਪਣਾਇਆ ਜਾ ਸਕਦਾ ਉਹਦੇ ਨਾਲ ਅਸੀਂ ਸੱਤਾ ਤੇ ਕਾਬਜ਼ ਹੋਣਾ ਹੈ, ਅਸੀਂ ਕੁਰਸੀ ਤੇ ਬੈਠਣਾ ਹੈ। ਦੂਜਾ ਮਕਸਦ ਕੋਈ ਨਹੀਂ। ਇਹਦੇ ਵਿੱਚ ਕਸੂਰਵਾਰ ਇਕੱਲੇ ਸਿਆਸਤਦਾਨ ਨਹੀਂ ਹੈਗੇ, ਇਹਦੇ ਵਿੱਚ ਸਭ ਤੋਂ ਵੱਡੇ ਕਸੂਰਵਾਰ ਨੇ ਜਿਹੜੇ ਆਮ ਲੋਕ ਨੇ, ਜਿਹੜੇ ਜਿਨ੍ਹਾਂ ਨੂੰ ਰਾਜਨੀਤੀ ਹਾਲੇ ਤੱਕ ਨਹੀਂ ਸਮਝ ਆਈ, ਜਿਹੜੇ ਹਾਲੇ ਵੀ ਪਿਛਲੱਗੂ ਬਣੇ ਹੋਏ ਨੇ, ਜਿਹੜੇ ਹਾਲੇ ਵੀ ਜੁੱਤੀ ਚੱਟ ਬਣੇ ਹੋਏ ਨੇ, ਉਹ ਲੋਕਾਂ ਨੇ ਕੰਮ ਖਰਾਬ ਕਰਿਆ ਹੋਇਆ।
ਜੀ
ਬਹੁਤ ਘੱਟ ਲੋਕ ਨੇ ਜਿਹੜੇ ਸੁਹਿਰਦ ਨੇ, ਬੁੱਧੀਜੀਵੀ ਵਰਗ ਹੈ, ਲੋਕਾਂ ਨੂੰ ਬਾਰ-ਬਾਰ ਸਟੇਜਾਂ ਤੋਂ, ਮੀਡੀਆ ਰਾਹੀਂ ਲੋਕਾਂ ਦੇ ਵਿੱਚ ਜਾ ਕੇ ਬੈਠ ਕੇ ਉਹ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਦਾ ਯਤਨ ਕਰਦੇ ਆ ਰਹੇ ਆ, ਅੱਜ ਦੇ ਨਹੀਂ, ਲੰਮੇ ਸਮੇਂ ਤੋਂ। ਪਰ ਉਹਨਾਂ ਨੂੰ ਇਹ ਲੋਕ ਵੱਖ-ਵੱਖ ਤਰੀਕੇ ਦੇ ਨਾਂ ਦੇ ਕੇ ਬਦਨਾਮ ਕਰਨ ਦੇ ਤੁਲੇ ਹੁੰਦੇ ਆ।
ਜੀ
ਇਹਨਾਂ ਲੋਕਾਂ ਕੋਲ ਆਪਣਾ ਕੋਈ ਵਿਚਾਰ ਨਹੀਂ ਹੁੰਦਾ, ਨਾ ਹੀ ਇਹਨਾਂ ਕੋਲ ਇੰਨੀ ਸਮਝ ਹੁੰਦੀ ਹੈ ਕਿ ਇਹ ਇਹਨਾਂ ਸਿਆਸਤਦਾਨਾਂ ਦੀਆਂ ਚਾਲਾਂ ਨੂੰ ਸਮਝ ਸਕਣ। ਹੁਣ ਗੱਲ ਆ ਰਹੀ ਹੈ ਜਿਹੜੇ ਆਹ ਸ਼ੋਕ ਸਭਾ ਹੁੰਦੀ ਸੀਗੀ ਜਿਹੜੀ ਕਿਸੇ ਟਾਈਮ, ਜਿੱਥੇ ਲੋਕ ਜਾ ਕੇ ਇੱਕ ਤਰ੍ਹਾਂ ਨਾਲ ਸ਼ੋਕ ਪ੍ਰਗਟ ਕਰਨ ਜਾਂਦੇ ਸੀਗੇ ਕਿ ਸਾਡੇ ਇੱਥੇ ਬਾਬੇ, ਸਾਡੇ ਬਜ਼ੁਰਗ ਹੋਏ ਹੈ, ਤਾਂ ਉਸ ਟਾਈਮ ਦੇ ਬੱਚੇ ਸੀਗੇ ਉਹ, ਪਰ ਹੁਣ ਤਾਂ ਉਹ ਅਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਕਿਸੇ ਨੂੰ ਬਾਬੇ ਹੀ ਮੰਨਦੇ, ਸਾਡੇ ਤਾਂ ਉਹ ਬਾਬੇ ਹੀ ਨੇ ਪੀੜ੍ਹੀ ਦਰ ਪੀੜ੍ਹੀ। ਹੁਣ ਉਦੋਂ ਉਹਨਾਂ ਦੀ ਉਮਰਾਂ ਕਿੱਡੀਆਂ ਹੋ ਗਈਆਂ ਹੁਣ ਤੱਕ ਤਾਂ ਉਹ ਤਾਂ ਅਮਰ ਹੋਏ ਹੋਏ ਨੇ ਤੇ ਬਾਬੇ ਹੀ ਨੇ ਸਾਡੇ ਲਈ। ਤਾਂ ਉਹ ਬਾਬਿਆਂ ਦੀ ਸ਼ਹੀਦੀ ਦਾ ਇੱਕ ਤਰ੍ਹਾਂ ਨਾਲ ਇੱਕ ਜਿਵੇਂ ਆਪਾਂ ਕਹਿੰਦੇ ਸੀ ਅਫਸੋਸ ਕਰਨ ਜਾਂਦੇ ਸੀ ਕਿ ਉੱਥੇ ਨਮਨ ਕਰਨ ਜਾਂਦੇ ਸੀ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨ ਜਾਂਦੇ ਸੀ ਤੇ ਆਪਣੇ ਅੰਦਰ ਇੱਕ ਭਾਵਨਾ ਪੈਦਾ ਕਰਦੇ ਸੀਗੇ ਕਿ ਅਸੀਂ ਵੀ ਦੇਸ਼ ਲਈ, ਕੌਮ ਲਈ, ਧਰਮ ਲਈ ਜਾਂ ਮਜ਼ਲੂਮਾਂ ਦੀ ਰੱਖਿਆ ਦੇ ਲਈ ਅਸੀਂ ਵੀ ਇਸੇ ਤਰ੍ਹਾਂ ਦੇ ਬਣ ਸਕੀਏ, ਸਾਨੂੰ ਵੀ ਇਸ ਤਰ੍ਹਾਂ ਦੀ ਸੇਧ ਮਿਲੇ ਉੱਥੇ ਜਾ ਕੇ, ਸਾਨੂੰ ਵੀ ਇਸ ਤਰ੍ਹਾਂ ਦਾ ਆਪਾਂ ਕਹਿ ਲਓ ਕਿ ਪ੍ਰੇਰਣਾ ਮਿਲੇ, ਉਹ ਚੀਜ਼ ਲੈਣ ਜਾਂਦੇ ਸੀ ਉੱਥੇ। ਉੱਥੇ ਬੜੀ ਕਿਸੇ ਨੂੰ ਬੁਲਾਵਾ ਨਹੀਂ ਦਿੱਤਾ ਜਾਂਦਾ ਸੀ। ਅੱਜ ਤੱਕ ਅਸੀਂ ਵੀ ਸੁਣਦੇ ਸੀ ਛੋਟੇ ਹੁੰਦੇ ਸਾਡੇ ਦਾਦੇ ਹੋਰਾਂ ਤੋਂ, ਸਾਡੇ ਬਾਪੂ ਹੋਰਾਂ ਜਦੋਂ ਉਹ ਕਹਿੰਦੇ ਹੁੰਦੇ ਸ਼ੋਕ ਸਭਾ ਤੇ ਜਾਣਾ, ਸਭਾ ਤੇ ਜਾਣਾ, ਸ਼ੋਕ ਸਭਾ ਤੇ ਜਾਣਾ, ਚੱਲੋ। ਤੇ ਇਹ ਤਾਂ ਫਿਰ ਬਾਅਦ ਚ ਮੇਲੇ, ਜੋੜ ਮੇਲਾ, ਦੁਕਾਨਾਂ, ਇਹ ਉਹ ਸਾਰਾ ਕੁਝ ਹੋ ਗਿਆ। ਹੁਣ ਸਿਆਸਤ ਗਰਮਾਈ ਆ ਉਹਦੇ ਤੇ। ਪਿਛਲੇ ਵਾਰੀ ਜਿਹੜੀ ਤੁਸੀਂ ਜ਼ਿਕਰ ਕੀਤਾ ਕਿ ਕਿਵੇਂ 2018 ਦੇ ਵਿੱਚ ਕਿਵੇਂ ਇੱਕਦਮ ਮਾਈਂਡ ਜਿਹੜਾ ਹੈਗਾ ਉਹ ਡਾਈਵਰਟ ਕੀਤਾ। 2018 ਦੇ ਵਿੱਚ ਚੋਣਾਂ ਲਿਆ ਕੇ, ਸਰਪੰਚੀ ਦੀਆਂ ਚੋਣਾਂ ਲਿਆ ਕੇ, ਉਦੋਂ ਨਹੀਂ ਫੈਸਲਾ ਬਦਲਿਆ ਗਿਆ, ਉਦੋਂ ਨਹੀਂ ਦੇਖਿਆ ਗਿਆ ਕਿ ਇਹ ਸਪਤਾਹ ਆ ਜਾਂ ਪੰਦਰਵਾੜਾ ਹੁੰਦਾ ਇੱਥੇ। ਪੁਰਾਣੇ ਸਮੇਂ ਤਾਂ ਲੋਕ ਕਹਿੰਦੇ ਹੁੰਦੇ ਸੀ, ਸੁਣਦੇ ਹੁੰਦੇ ਸੀ ਕਿ ਜੇ ਗੁਰਦੁਆਰਾ ਸਾਹਿਬ 'ਚ ਵੀ ਜਾਂਦੇ ਸੀ ਤਾਂ ਦਰੀ ਤੱਕ ਨਹੀਂ ਸੀ ਵਿਛਾਉਂਦੇ ਹੇਠ, ਠੰਡ ਦੇ ਵਿੱਚ ਅਹਿਸਾਸ ਕਰਦੇ ਸੀ ਕਿ ਉਸ ਠੰਡ ਦਾ ਉਹਨਾਂ ਬੱਚਿਆਂ ਤੇ, ਜਦੋਂ ਉਹ ਬੱਚੇ ਸੀਗੇ ਬਾਬਾ ਜ਼ੋਰਾਵਰ ਸਿੰਘ ਦੇ, ਬਾਬਾ ਫਤਿਹ ਸਿੰਘ ਹੋਰੀ, ਤੇ ਉਹ ਉਹਨਾਂ ਤੇ ਕਿੰਨਾ ਕੁ ਅਸਰ ਹੁੰਦਾ ਸੀ, ਅਸੀਂ ਕਿਉਂ ਨਹੀਂ ਇਹਨਾਂ ਠੰਡ ਦੇ ਵਿੱਚ ਉਹਨਾਂ ਨੂੰ ਯਾਦ ਕਰ ਸਕਦੇ। ਉਦੋਂ ਤੱਕ ਏਦਾਂ ਦੀਆਂ ਭਾਵਨਾਵਾਂ ਸੀਗੀਆਂ ਹਨਾ, ਤੇ ਉਹ ਚੀਜ਼ਾਂ ਡਾਈਵਰਟ ਕਰੀਆਂ ਗਈਆਂ ਤੇ ਚੋਣਾਂ ਕਰਵਾ ਦਿੱਤੀਆਂ ਗਈਆਂ। ਚੋਣਾਂ ਦੇ ਵਿੱਚ ਲੋਕ ਸਿਆਸਤ ਵੱਲ ਪ੍ਰੇਰਿਤ ਹੋ ਗਏ, ਜਿਵੇਂ ਤੁਸੀਂ ਦੱਸਿਆ ਹੀ ਹੈ, ਨਸ਼ੇ ਵੀ ਚੱਲੇ ਉਸ ਟਾਈਮ ਪੂਰਾ ਹਫ਼ਤਾ 10 ਦਿਨ ਜਿੰਨੇ ਚੱਲਣੇ ਸੀਗੇ, ਤੇ ਲੋਕ ਉੱਧਰਲੇ ਪਾਸੇ ਜ਼ਿਆਦਾ ਜੁੜ ਗਏ। ਫਿਰ ਲੋਕ ਆ ਗਏ ਨਾ, ਲੋਕ ਜੁੜੇ। ਹੁਣ ਫਿਰ ਜਿਹੜਾ ਮਾਤਮੀ ਬਿਗਲ ਦੀ ਗੱਲ ਕਰਦੇ ਆ, ਹੁਣ ਲੋਕ ਇੱਧਰ ਨੂੰ ਵੀ ਤੁਰ ਪਏ, ਮਾਤਮੀ ਬਿਗਲ ਮਾਤਮੀ ਬਿਗਲ ਹੋ ਗਿਆ। ਚਲੋ ਇੱਕ ਸ਼ਬਦ ਦਾ ਵੀ ਹੇਰ ਫੇਰ ਹੁੰਦਾ ਹੈ ਨਾ, ਸ਼ਬਦਾਵਲੀ ਦਾ ਵੀ, ਵੈਰਾਗਮਈ ਕੋਈ ਕਹਿ ਸਕਦੇ ਸੀਗੇ ਕਿ ਵੈਰਾਗਮਈ ਕੋਈ ਏਦਾਂ ਦੀ ਚੀਜ਼ ਵਜਾਈ ਜਾਣੀ ਹੈ ਤਾਂ ਲੋਕ ਨਮਨ ਕਰ ਲੈਣ, ਉਹ ਵੱਖਰੀ ਗੱਲ ਹੈ, ਕਿਸੇ ਦੀ ਭਾਵਨਾ ਹੋ ਸਕਦੀ, ਆਪਾਂ ਉਹ ਨਹੀਂ ਇਸ ਗੱਲ ਤੇ ਨਹੀਂ ਆਉਂਦੇ ਕਿ ਕਿਸੇ ਦੀ ਭਾਵਨਾ, ਲੇਕਿਨ ਸਿਆਸਤ ਤਾਂ ਹੁੰਦੀ ਹੈ ਨਾ। ਉਹ ਮਾਤਮੀ ਸ਼ਬਦ ਨੂੰ ਲੈ ਕੇ ਵੀ ਸਿਆਸਤ ਗਰਮਾ ਗਈ। ਪਹਿਲਾਂ ਕਹਿੰਦੇ ਜੀ ਇਹ ਤਾਂ ਸੋਗ ਹੁੰਦਾ, ਫਿਰ ਕਹਿੰਦੇ ਜੀ ਇਹ ਤਾਂ ਮਾਣ ਹੁੰਦਾ, ਫਿਰ ਕਹਿੰਦੇ ਜੀ ਕਾਹਦੀ ਗਮੀ ਕਾਹਦੀ ਖੁਸ਼ੀ, ਅਸੀਂ ਤਾਂ ਜੈਕਾਰੇ ਲਾਉਂਦੇ ਆ ਜੀ। ਉਹ ਇਹ ਆਪ ਹੀ ਨਹੀਂ ਉਹ ਕਰ ਪਾਏ। ਦਰਅਸਲ ਖੇਡ ਸਾਰੀ ਇਹ ਪਿੱਛੇ ਸਿਆਸਤਦਾਨਾਂ ਦੀ ਹੁੰਦੀ ਹੈ। ਇਹ ਜਿਹੜਾ ਰੌਲਾ ਪਾਉਣਾ ਹੁੰਦਾ ਕਿ ਇਹ ਫਲਾਣੀ ਚੀਜ਼ ਹੈ, ਇਹ ਢਮਕਾਣੀ ਚੀਜ਼ ਹੈ, ਇਹਨਾਂ ਨੇ ਆਪ ਕ੍ਰੀਏਟ ਕਰੀ ਹੁੰਦੀ ਹੈ, ਬੰਦੇ ਇਹਨਾਂ ਨੇ ਬਿਠਾਏ ਹੋਏ ਨੇ। ਅੱਜ ਕੱਲ੍ਹ ਤਾਂ ਬੜਾ ਸੌਖਾ ਜਿਹਾ ਹੋ ਗਿਆ ਕਿ ਟੈਕਨੋਲੋਜੀ ਏਡੀ ਵੱਡੀ ਆ ਗਈ, ਟੀਮਾਂ ਬਿਠਾਈਆਂ ਹੋਈਆਂ ਨੇ, ਉਹ ਚੀਜ਼ਾਂ ਰੌਲਾ ਪਾ ਦਿੰਦੇ ਨੇ ਲੋਕ, ਫਿਰ ਚੱਲ ਫਿਰ ਚੱਲ ਸੋ ਚੱਲ, ਬਸ ਉਹ ਉੱਧਰ ਨੂੰ ਮੂੰਹ ਚੱਕ ਕੇ ਤੁਰ ਪੈਂਦੇ ਨੇ। ਉਹ ਚੀਜ਼ਾਂ ਨੇ ਅੱਜ ਸਿਆਸਤ ਨੂੰ ਇਹਨਾਂ ਜਿਹੜੇ ਇੱਦਾਂ ਦੇ ਦਿਹਾੜੇ ਸੀਗੇ ਉਹਨਾਂ ਨੂੰ ਵੀ ਗੰਧਲਾ ਕਰਤਾ ਇਹਨਾਂ ਨੇ। ਇਹ ਸਿਆਸਤ ਦੀ ਹੀ ਖੇਡ ਹੈ, ਇਹ ਲੋਕਾਂ ਦੇ ਉੱਤੇ ਸਿਆਸਤ ਕਰਦੇ ਨੇ ਲੋਕ।
ਮੂੰਹ ਚੱਕ ਕੇ ਤੁਰਨ ਵਾਲੇ ਨੇ। ਮੈਨੂੰ ਸ਼ਬਦ ਏਦਾਂ ਦੇ ਮੈਂ ਤਾਂ ਵਰਤ ਰਿਹਾ ਕਿ ਉਹ ਦਿਹਾੜੇ ਜਿਹੜੇ ਇਹ ਪਵਿੱਤਰ ਦਿਹਾੜੇ ਸੀਗੇ ਸਾਡੇ, ਜਿਨ੍ਹਾਂ ਨਾਲ ਪੂਰਾ ਵਰਲਡ ਜੁੜਿਆ ਹੋਇਆ, ਜਿਹੜੀ ਜਿੱਥੇ ਪੂਰੇ ਵਰਲਡ ਦੀ ਨਿਗਾਹ ਹੁੰਦੀ ਹੈ, ਜਿੱਥੇ ਕਿਤਾਬਾਂ ਵਿੱਚ ਇਹ ਸਾਕੇ ਮਤਲਬ ਕਹਿ ਲਓ ਸੁਸ਼ੋਭਿਤ ਹੋ ਗਏ ਹੈ, ਜਿੱਥੇ ਟੋਡਰ ਮੱਲ ਵਰਗਿਆਂ ਨੂੰ ਯਾਦ ਕਰਿਆ ਜਾਂਦਾ, ਜਿੱਥੇ ਵਰਲਡ ਦੀ ਸਭ ਤੋਂ ਮਹਿੰਗੀ ਥਾਂ ਦੀ ਜ਼ਿਕਰ ਹੁੰਦਾ, ਜਿੱਥੇ ਏਡੀ ਛੋਟੀ ਉਮਰ ਦੇ ਵਿੱਚ ਕੁਰਬਾਨੀਆਂ ਦਾ ਜ਼ਿਕਰ ਹੁੰਦਾ, ਦੁਨੀਆ ਦੇਖਦੀ ਅੱਖਾਂ ਟੱਟ ਕੇ। ਤੇ ਆਹ ਚੀਜ਼ ਸਾਡੇ ਕੀ ਹੈ, ਅਸੀਂ ਕੀ ਇਹ ਕਰਦੇ ਹਾਂ? ਉਹ ਬੜੇ ਬੜੇ ਬੈਨਰ ਹਨਾ, ਤੁਸੀਂ ਸੜਕਾਂ ਤੇ ਜਾਓ ਅੱਜ, ਤੁਸੀਂ ਦੇਖੋ ਫਲਾਣਾ ਚੇਅਰਮੈਨ, ਫਲਾਣਾ ਬਲਾਕ ਸੰਮਤੀ ਦਾ, ਫਲਾਣਾ ਜ਼ਿਲ੍ਹਾ ਪ੍ਰੀਸ਼ਦ ਦਾ, ਫਲਾਣਾ ਸਰਪੰਚ, ਫਲਾਣਾ MLA, ਫਲਾਣਾ MP ਹਨਾ, ਫਲਾਣੀ ਟੀਮ, ਫਲਾਣਾ, ਇਹ ਪ੍ਰਣਾਮ ਕਰਦੇ ਜੀ। ਵੀ ਤੁਹਾਡੇ ਲੋੜ ਹੈ ਇਹ ਕੋਈ ਬੈਨਰਾਂ ਦੀ? ਤੇ ਮਸ਼ਹੂਰੀ ਆਈ ਨੇ, ਸਿਆਸਤ ਹੈ, ਹੋਰ ਕੀ ਹੈ ਇਹ? ਜਿਹੜੇ ਪ੍ਰਣਾਮ ਕਰਨਾ, ਇਹਦਾ ਮਤਲਬ ਜਿਹੜਾ ਬੋਰਡ ਲਾ ਗਿਆ, ਇਸ਼ਤਿਹਾਰ ਲਾ ਗਿਆ, ਉਹਨਾਂ ਦਾ ਹੀ ਪ੍ਰਣਾਮ ਹੈ, ਬਸ ਉਹਨਾਂ ਦਾ ਹੀ ਮੰਨਿਆ ਜਾਣਾ ਪ੍ਰਣਾਮ। ਜਿਹੜੇ ਆਮ ਲੋਕ ਨੇ ਜਿਹੜੇ ਉੱਥੇ ਜਾਂਦੇ ਨੇ ਵਿਚਾਰੇ, ਉਹ ਉੱਥੇ ਨਤਮਸਤਕ ਹੁੰਦੇ ਨੇ, ਮੱਥਾ ਟੇਕਦੇ ਨੇ, ਉਹਨਾਂ ਨੂੰ ਯਾਦ ਕਰਦੇ ਨੇ, ਉਹਨਾਂ ਦਾ ਕੋਈ ਪ੍ਰਣਾਮ ਨਹੀਂ ਹੁੰਦਾ। ਯਾਨੀ ਕਿ ਸਿਆਸਤ ਲੋਕ ਵੀ ਇਹਨਾਂ ਚੀਜ਼ਾਂ ਨੂੰ ਦੇਖਦੇ ਨੇ, ਉਹ ਫੋਟੋਆਂ ਲਾ ਕੇ ਆਪਣੀਆਂ ਫਲਾਣੇ ਵੱਲੋਂ ਥੱਲੇ ਆਪਣਾ ਨਾਂ ਲਿਖ ਕੇ, ਯਾਨੀ ਕਿ ਛੋਟੇ ਤੋਂ ਛੋਟੇ ਪੱਧਰ ਤੋਂ ਲੈ ਕੇ ਵੱਡੇ ਲੈਵਲ ਤੱਕ ਸਿਆਸਤ ਹੀ ਚੱਲ ਰਹੀ ਹੈ। ਇੱਥੇ ਸਿਆਸਤ ਤੋਂ ਬਿਨਾਂ ਕੁਝ ਨਹੀਂ ਹੈ। ਉੱਥੇ ਸਿਆਸੀ ਸਟੇਜਾਂ ਲੱਗਣ ਲੱਗ ਗਈਆਂ। ਹੋਰ ਤਾਂ ਹੋਰ ਦੇਖੋ ਸਿਆਸਤ ਕਿੰਨੀ, ਉੱਥੇ ਸਿਆਸੀ ਲੋਕਾਂ ਦੀ ਸਟੇਜਾਂ, ਫਲਾਣੇ ਦੀ ਸਟੇਜ ਹੈ ਜੀ, ਇਹ ਫਲਾਣੇ ਦੀ ਸਟੇਜ ਹੈ।
ਦੇਖੋ ਇਹਦੇ 'ਚ ਵੀ ਜੀ ਪਰਮਿੰਦਰ ਜੀ ਐਂ ਕਿ ਵੈਸੇ ਤਾਂ ਮੀਰੀ ਪੀਰੀ ਦਾ ਸਿਧਾਂਤ ਹੈ ਸਿੱਖ ਦਾ ਕਿ ਸਿਆਸਤ ਦੇ ਉੱਪਰ ਧਰਮ ਦਾ ਕੁੰਡਾ। ਚਲੋ ਸਿਆਸਤ ਹੋਵੇ ਪਰ ਸਿਆਸਤ ਚੰਗੀ ਹੋਵੇ, ਸਿਆਸਤ ਇੱਕ ਦੂਜੇ ਨੂੰ ਭੰਡਣ ਦੀ ਨਾ ਹੋਵੇ। ਜਿਹੜੀ ਸਿਆਸਤ ਸਿੱਖ ਸਿਧਾਂਤ ਨਾਲ ਜੁੜ ਕੇ ਚੱਲੀ ਆਉਂਦੀ ਹੈ, ਸਿੱਖ ਧਰਮ ਦੇ ਵਿੱਚ ਕੋਈ ਇੱਕ ਸ਼ਖਸੀਅਤ ਥੋੜ੍ਹੀ ਹੋਈ ਹੈ ਜਿਨ੍ਹਾਂ ਨੇ ਸਿਆਸਤ ਤੇ ਧਰਮ ਦੇ ਨਾਲ ਨਾਲ ਗੱਲ ਕੀਤੀ, ਪਰ ਇਹ ਜਿਹੜਾ ਪੱਧਰ ਹੈ ਇਹ ਪੱਧਰ ਉਸ ਸਿਆਸਤ ਦਾ ਨਹੀਂ ਹੈਗਾ, ਜਾਂ ਜਿਹੜੀ ਇਹ ਸਿਆਸਤ ਹੈ ਇਹ ਸਿਆਸਤ ਉਹ ਨਹੀਂ ਹੈਗੀ ਜਿਹੜੀ ਧਰਮ ਦੇ ਸਿਧਾਂਤ ਦੀ ਪ੍ਰੋੜਤਾ ਕਰਦੀ ਹੈ। ਇਹ ਤਾਂ ਨਿੱਜੀ ਸਿਆਸਤ ਹੈ ਜਿਹੜੀ ਹੁਣ ਦੇਖੋ ਬੇਸ਼ੱਕ ਗੱਲ ਵੀ ਚੱਲੀ ਸੀ ਕਿ ਕਾਨਫਰੰਸਾਂ ਉੱਥੇ ਬੰਦ ਹੋ ਜਾਣ, ਉੱਥੇ ਕਾਨਫਰੰਸ ਨਾ ਹੋਵੇ, ਸਿਆਸਤ ਹੋਵੇ, ਇੱਕ ਠੋਕ ਕੇ ਸਿਆਸਤ ਹੋਵੇ ਤੁਸੀਂ ਕਰੋ, ਪਰ ਉਹ ਸਿੱਖ ਸਿਆਸਤ ਕਰੋ ਤੁਸੀਂ ਜਿਹਦੀ ਅਗਵਾਈ ਦੁਨੀਆ ਨੇ ਮੰਨੀ ਹੈ ਕਿ ਸੱਚਮੁੱਚ ਹੈਗੀ ਹੈ। ਮਹਾਰਾਜਾ ਰਣਜੀਤ ਸਿੰਘ ਨੇ ਕੀਤੀ ਸੀ ਨਾ। ਦੁਨੀਆ ਦੇ ਅੱਜ ਇਤਿਹਾਸ ਦੀ ਜਦੋਂ ਗੱਲ ਚੱਲਦੀ ਹੈ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ ਨਾ, ਉਸ ਲੈਵਲ ਦੀ ਤੁਹਾਡੀ ਸਿਆਸਤ ਕਰੋ ਨਾ। ਪਰ ਚਲੋ ਇਹ ਤਾਂ ਆਸ ਉਮੀਦ ਵੀ ਰੱਖਣੀ ਵੀ ਤੁਹਾਡੇ ਤੋਂ ਬਣਦੀ ਨਹੀਂ ਕਿ ਤੁਸੀਂ ਉਸ ਲੈਵਲ ਦੀ ਸਿਆਸਤ ਕਰੋਗੇ।
ਹੋਵੇ, ਪਰ ਕਿਸੇ ਲੈਵਲ ਦੀ ਹੋਵੇ, ਕਿਸੇ ਸਿਧਾਂਤ ਦੀ ਹੋਵੇ ਸਿਆਸਤ ਤੇ ਕਿਸੇ ਵਿਜ਼ਨ ਦੀ ਹੋਵੇ। ਹੁਣ ਤੁਸੀਂ ਚੜ੍ਹ ਕੇ ਸਟੇਜਾਂ ਦੇ ਉੱਪਰ ਕੱਢਣੀਆਂ ਇੱਕ ਦੂਜੇ ਨੂੰ ਗਾਲਾਂ, ਭਾਵੇਂ ਘਰੇ ਕੱਢ ਲਿਓ ਜਾਂ ਤੁਸੀਂ ਆਪਣੇ ਦਫ਼ਤਰ ਦੇ ਵਿੱਚ ਕੱਢ ਲਿਓ ਜਾਂ ਸ਼ਹੀਦੀ ਦਿਹਾੜਿਆਂ ਦੇ ਕੱਢ ਲਿਓ, ਉਹੀ ਤੁਹਾਡੇ ਕੋਲ ਦੋ ਗੱਲਾਂ, ਉਹੀ ਤੁਸੀਂ ਲਾਈਵ ਦੇ ਵਿੱਚ ਕਹਿ ਦੇਣੀਆਂ, ਉਹੀ ਤੁਸੀਂ ਇਕੱਠ ਦੇ ਵਿੱਚ ਕਹਿ ਦੇਣੀਆਂ। ਨਾ ਤੁਹਾਡੇ ਕੋਲ ਦੱਸਣ ਨੂੰ ਹੈ ਕੁਛ, ਨਾ ਤੁਹਾਡੇ ਕੋਲ ਪੁੱਛਣ ਨੂੰ ਹੈ ਕੁਛ, ਨਾ ਤੁਹਾਡੇ ਕੋਲ ਪਲਾਨ ਹੈ ਕੋਈ। ਇੱਕੋ ਗੱਲ ਹੈ ਤੁਹਾਡੇ ਕੋਲ, ਫਲਾਣਾ ਲੁੱਟ ਕੇ ਖਾ ਗਿਆ, ਉਹ ਢਮਕਾਣਾ ਲੁੱਟ ਕੇ ਖਾ ਗਿਆ, ਹੁਣ ਸਾਡੀ ਵਾਰੀ ਆ ਗਈ। ਪੱਲੇ ਕੀ ਹੈ? ਪੱਲੇ ਤਾਂ ਕੁਛ ਨਹੀਂ ਹੈ ਨਾ।
ਜੀ ਗੁਰਜਿੰਦਰ ਜੀ, ਇੱਕ ਗੱਲ ਮੈਂ ਕਰ ਦੇਣਾ, ਜਿਹੜੀ ਗੱਲ ਤੁਸੀਂ ਮੀਰੀ ਪੀਰੀ ਦੇ ਸਿਧਾਂਤ ਦੀ ਗੱਲ ਕੀਤੀ ਹੈ ਵੀ ਸਿਆਸਤ ਦੇ ਉੱਤੇ ਧਰਮ ਦਾ ਕੁੰਡਾ ਹੈ, ਸਾਰਾ ਕੁਝ, ਇਹ ਆਮ ਲੋਕਾਂ ਲਈ ਨੇ ਇਹ ਚੀਜ਼ਾਂ। ਤੁਹਾਡੀ ਸਿਆਸਤ ਨੂੰ ਇਹਨਾਂ ਨੂੰ ਪੁੱਛੇ ਕੋਈ ਵੀ 365 ਦਿਨ ਨੇ, ਤੁਸੀਂ ਰੈਲੀਆਂ ਵੀ ਕਰਦੇ ਹੋ, ਤੁਸੀਂ ਇਕੱਠਾਂ 'ਚ ਵੀ ਜਾਂਦੇ ਹੋ, ਤੁਸੀਂ ਵਿਆਹ ਸ਼ਾਦੀਆਂ 'ਚ ਵੀ ਜਾਂਦੇ ਹੋ, ਉੱਥੇ ਸਿਆਸਤਾਂ ਕਰ ਲਓ। ਆਹ ਜਿਹੜੇ ਆਹ ਦਿਹਾੜੇ ਨੇ, ਇਹ ਤਾਂ ਧਾਰਮਿਕ ਰਹਿ ਲੈਣ ਦੋ, ਇਹਨਾਂ ਦੇ ਉੱਤੇ ਕਾਹਦੀ ਸਿਆਸਤ ਤੁਹਾਡੀ? ਸਿਆਸਤ ਹੋਰ ਦਿਨ ਬਥੇਰੇ ਨੇ, ਤੁਸੀਂ ਦਿਨ ਰਾਤ ਸਿਆਸਤ ਹੀ ਕਰਦੇ ਹੋ। ਜਿਹੜੀ ਤੁਸੀਂ ਗੱਲ ਕਰਦੇ ਕਿ ਹੋਰ ਅੱਲੇ ਪੱਲੇ ਕੁਛ ਨਹੀਂ, ਹੋਰ ਹੈ ਵੀ ਕੀ ਇਹਨਾਂ ਦੇ ਅੱਲੇ ਪੱਲੇ? ਇਹਦਾ ਨਿੱਜਤਾ ਤੇ ਤਾਂ ਉਤਰਿਆ ਇਹ ਫਲਾਣੇ ਦੀ ਧੀ, ਫਲਾਣੇ ਦੀ ਭੈਣ, ਫਲਾਣੇ ਦੇ ਐ, ਫਲਾਣੇ ਦਾ ਉਹ, ਇਹ ਸਿਆਸਤ ਹੈ ਇਹਨਾਂ ਦੀ। ਤੇ ਇਹ ਸਿਆਸਤਾਂ ਵਾਸਤੇ ਧਰਮ ਦਾ ਕੁੰਡਾ ਥੋੜੀ ਹੈ।
ਜੀ।
ਧਰਮ ਦਾ ਕੁੰਡਾ ਸੀ ਨਿਆਂ ਅਨਿਆਂ ਦਾ। ਨਿਆਂ ਕਰਨਾ ਧਰਮ ਦਾ ਕੁੰਡਾ ਆ, ਅਨਿਆਂ ਕਰਨਾ ਤਾਂ ਸਿਆਸਤ, ਕੋਰੀ ਸਿਆਸਤ ਹੈ, ਤੇ ਧਰਮ ਦਾ ਕੁੰਡਾ ਕਾਹਦਾ? ਇਹ ਤਾਂ ਅਨਿਆਂ ਤਾਂ ਕਰੀਦੇ ਹੀ ਨੇ, ਕਰਦੇ ਹੀ ਨੇ। ਕੀ ਕੀਤਾ ਇਹਨਾਂ ਨੇ? ਅੱਜ ਰੌਲਾ ਸਾਰੇ ਪਾ ਰਹੇ ਨੇ, ਬੇਰੁਜ਼ਗਾਰੀ ਹੈ ਜੀ, ਬਾਹਰ ਜਾ ਰਹੀ ਹੈ ਜਨਰੇਸ਼ਨ, ਨੌਜਵਾਨ ਬਾਹਰ ਜਾ ਰਹੇ ਨੇ। ਕਿਹਦੀ ਸਰਕਾਰ ਨਹੀਂ ਆਈ ਪੁੱਛੇ ਇਹਨਾਂ ਨੂੰ ਫੜ ਕੇ, ਹਲੂਣਾ ਦਵੇ ਬਾਂਹ ਤੋਂ ਫੜ ਕੇ, ਭਾਈ ਤੂੰ ਜਦੋਂ ਤੂੰ ਸਿਆਸਤ ਵਿੱਚ ਸੀ, ਸੱਤਾ 'ਚ ਸੀ, ਤੁਸੀਂ ਕੀ ਕਰਤਾ? ਤੁਸੀਂ ਰੋਕਿਆ? ਆ ਨਸ਼ੇ, ਆ ਕਿੱਡੇ ਕਿੱਡੇ ਘਪਲੇ ਤੁਸੀਂ ਦੇਖ ਹੀ ਰਹੇ ਹੋ, ਪੰਜਾਬ ਦੀ ਜਨਤਾ ਦਾ ਕੀ ਹਾਲ ਆ। ਪਰ ਮੈਂ ਫੇਰ ਇੱਥੇ ਕਹਿ ਦਿੰਦਾ ਕਿ ਇਕੱਲਾ ਕਸੂਰ ਇਹਨਾਂ ਦਾ ਨਹੀਂ, ਇਹਨਾਂ ਨੇ ਤਾਂ ਸਿਆਸਤ ਕਰਨੀ ਆ, ਅਸੀਂ ਇਹ ਸਿਖਾਉਣੀ ਤਾਂ ਲੋਕਾਂ ਨੇ ਆ ਨਾ। ਲੋਕ ਤਾਂ ਆਪ ਇਹਨਾਂ ਦੇ ਮਗਰ ਤੁਰੇ ਹੋਏ ਨੇ, ਉਹ ਤਾਂ ਆਪਣਿਆਂ ਨੂੰ ਵੱਢੀ ਜਾਂਦੇ ਨੇ। ਘਰੇ ਭਾਈ ਦੋ ਨੇ, ਦੋਨਾਂ ਦੇ ਅੱਡ ਅੱਡ ਰਸਤੇ ਨੇ, ਇਹਨਾਂ ਨੇ ਵੰਡੇ ਹੋਏ ਨੇ, ਇਹਨਾਂ ਦੀ ਸਿਆਸਤ ਨੇ ਵੰਡੇ ਹੋਏ ਨੇ। ਉਹ ਆਪ ਇੱਕ ਦੂਜੇ ਨੂੰ ਕੁਹਾੜਾ ਚੱਕ ਕੇ ਮਾਰ ਦਿੰਦੇ ਨੇ, ਮੈਂ ਫਲਾਣੇ ਦੀ ਪਾਰਟੀ ਦਾ, ਮੈਂ ਢਮਕਾਣੇ ਦੀ ਪਾਰਟੀ ਦਾ। ਤੇ ਉਹ ਭਾਈ ਤੁਸੀਂ ਮਤਲਬ ਸ਼ਰਮ ਆਉਂਦੀ ਹੈ ਕਹਿੰਦਿਆਂ ਨੂੰ ਵੀ ਕਮਾਲ ਹੋ ਗਈ, ਪੜ੍ਹੇ ਲਿਖੇ ਲੋਕ ਵੀ ਇਹਨਾਂ ਦੇ ਮਗਰ ਅੱਖਾਂ ਬੰਦ ਕਰਕੇ ਤੁਰੀ ਜਾਂਦੇ ਨੇ। ਹੈ ਕੁਛ ਨਹੀਂ, ਕੁਛ ਵੀ ਅੱਲੇ ਪੱਲੇ ਨਹੀਂ। ਹੁਣ ਦੇਖੋ, ਸਭ ਤੋਂ ਵੱਡਾ ਆਪਣਾ ਆਪਾਂ ਸਥਾਨ ਮੰਨਦੇ ਦਰਬਾਰ ਸਾਹਿਬ ਹੋ ਗਿਆ, ਸ੍ਰੀ ਅਕਾਲ ਤਖਤ ਸਾਹਿਬ ਹੋ ਗਿਆ, ਉੱਥੋਂ ਵੀ ਏਦਾਂ ਦੇ ਬਿਆਨ ਜਾਰੀ ਹੋਏ। ਮੈਂ ਹੁਣ ਜ਼ਿਕਰ ਕਰਦਾ ਥੋੜਾ ਜਿਹਾ, ਉਹ ਗੁਰਦੇਵ ਸਿੰਘ ਕੌਂਕੇ ਹੋਰਾਂ ਦੀ ਰਿਪੋਰਟ ਬਾਹਰ ਆਈ, ਨਾਲ ਹੀ ਇੱਕ ਬਿਆਨ ਜਾਰੀ ਹੋ ਜਾਂਦਾ ਜੀ, ਉਹ ਦਰਸ਼ਨ ਸਿੰਘ ਰਾਗੀ ਨੂੰ ਸਟੇਜਾਂ ਤੋਂ ਨਾ ਬੋਲਣ ਤੋਂ। ਦੇਖੋ ਇਹ ਸਮਾਂ ਹੈ ਇਹਨਾਂ ਚੀਜ਼ਾਂ ਦਾ ਵੀ ਫਲਾਣੇ ਨੂੰ ਬੋਲਣ ਨਾ ਦਿਓ। ਤੁਸੀਂ ਐਡੀ ਬੜੀ ਪਦਵੀ ਤੇ ਬੈਠੇ ਹੋ, ਤੇ ਇਹ ਗੱਲਾਂ ਤੁਸੀਂ ਪਹਿਲਾਂ ਵੀ ਕਰ ਸਕਦੇ ਹੋ, ਬਾਅਦ ਚ ਵੀ ਹੋ ਸਕਦੀਆਂ ਨੇ। ਜਿਹੜੀਆਂ ਗੱਲਾਂ ਤੇ ਤੁਸੀਂ ਬੋਲਣਾ ਹੈ, ਜਿਹੜੀਆਂ ਗੱਲਾਂ ਤੇ ਤੁਸੀਂ ਸੇਧ ਦੇਣੀ ਹੈ, ਕੌਮ ਨੂੰ ਸੇਧ ਦੇਣੀ ਹੈ, ਉਹ ਕਿੱਥੇ ਨੇ ਗੱਲਾਂ? ਉਹ ਕੌਣ ਕਰੂਗਾ ਗੱਲਾਂ? ਤੇ ਜੇ ਸਿਆਸਤਦਾਨਾਂ ਨੂੰ ਪੁੱਛਦੇ ਹੋ ਬਈ ਜੇ ਨਿਆਂ ਤੁਸੀਂ ਪੰਜਾਬ ਦੇ ਲੋਕਾਂ ਲਈ ਤੁਸੀਂ ਕਰਨਾ ਹੀ ਕੁਛ ਨਹੀਂ, ਤੁਸੀਂ ਤੁਹਾਡੇ ਕੋਲ ਮਸਲੇ ਕੋਈ ਨਹੀਂ, ਤੁਹਾਡੇ ਕੋਲ ਮੁੱਦੇ ਕੋਈ ਨਹੀਂ, ਤੁਸੀਂ ਬਹਿਸ ਮੁੱਦਿਆਂ ਤੇ ਨਹੀਂ ਕਰਦੇ, ਤੁਸੀਂ ਫਲਾਣਾ ਏਦਾਂ ਜਿੱਦਾਂ ਤੁਸੀਂ ਕਿਹਾ ਕਿ ਗਾਲਾਂ ਕੱਢਣੀਆਂ ਤੁਸੀਂ ਇੱਕ ਦੂਜੇ ਨੂੰ, ਫਿਰ ਲੋਕਾਂ ਦੇ ਵਿੱਚ ਜਾ ਕੇ ਵੋਟਾਂ ਕਿਉਂ ਮੰਗਦੇ ਹੋ?
ਜੀ।
ਕੋਈ ਪਾਰਟੀ ਏਦਾਂ ਦੀ ਬਣਾ ਲਓ, ਕੋਈ ਸਿਸਟਮ ਏਦਾਂ ਦਾ ਬਣਾ ਲਓ ਜਿਵੇਂ ਸੈਂਟਰ ਦੇ ਵਿੱਚ ਬਣਦਾ ਜਾ ਰਿਹਾ ਕਿ ਬਸ ਅਸੀਂ ਉਹ ਬੈਠਣਾ ਭਾਈ, ਸਾਡੇ ਤੋਂ ਬਾਅਦ ਸਾਡਾ ਬੱਚਾ ਆਊਗਾ, ਉਸ ਤੋਂ ਬਾਅਦ ਉਹਦਾ ਜਵਾਕ ਆ ਜਾਊਗਾ। ਉਹ ਰਾਜਾਸ਼ਾਹੀ ਸਿਸਟਮ ਕਰ ਲਓ, ਕਰੀ ਜਾਓ, ਛਿੱਤਰ ਤਾਂ ਲੋਕਾਂ ਦੇ ਤੁਸੀਂ ਮਾਰਨੇ ਹੀ ਨੇ, ਉਹ ਪੈਂਦੇ ਹੀ ਨੇ, ਉਹ ਸਭ ਨੂੰ ਪਤਾ ਹੈ। ਅਖਬਾਰ ਭਰੇ ਹੁੰਦੇ ਨੇ, ਮੀਡੀਆ ਭਰਿਆ ਹੁੰਦਾ ਹੈ ਕਿ ਡਾਂਗਾਂ ਪੈ ਰਹੀਆਂ ਨੇ ਲੋਕਾਂ ਦੇ, ਫੇਰ ਮੂੰਹ ਚੱਕ ਕੇ ਉੱਧਰ ਨੂੰ ਤੁਰ ਪੈਂਦੇ ਨੇ। ਹੱਦ ਤਾਂ ਇਸ ਗੱਲ ਦੀ ਹੈ ਨਾ, ਜੇ ਕੋਈ ਸਿਆਣਾ ਬੰਦਾ, ਸੂਝਵਾਨ ਬੰਦਾ ਜਿਹੜਾ ਨਸ਼ਾ ਰਹਿਤ ਬਿਨਾਂ ਪੈਸੇ ਤੋਂ ਸੱਚੀ ਮੁੱਚੀ ਸੇਵਾ ਕਰਨ ਵਾਸਤੇ ਉਤਰਦਾ ਹੈ, ਚੋਣ ਲੜਨ ਵਾਸਤੇ, ਉਹਨੂੰ ਵੋਟ ਨਹੀਂ ਪੈਂਦੇ। ਫਿਰ ਬਾਅਦ ਚ ਰੌਲਾ ਪਾਈ ਜਾਂਦੇ ਨੇ ਵੀ ਸਾਡਾ ਤਾਂ ਇਹ ਨਹੀਂ ਕਰਿਆ ਜੀ, ਸਾਡਾ ਤਾਂ ਉਹ ਨਹੀਂ ਕਰਿਆ। ਕਿਹਨੇ ਕੀ ਸਵਾਰਤਾ ਤੁਹਾਡਾ? 47 ਤੋਂ ਲੈ ਕੇ ਹੁਣ ਤੱਕ ਪੰਜਾਬ ਲੁੱਟਦਾ ਆਇਆ। ਬੜੇ ਰਾਖੇ ਅੱਜ ਦਾਅਵੇ ਕਰਦੇ ਨੇ ਸਟੇਜਾਂ ਤੇ ਖੜ ਕਰਕੇ, ਅਸੀਂ ਪੰਜਾਬ ਨੂੰ ਬਚਾ ਲਾਂਗੇ, ਸਾਡੇ ਹੱਥਾਂ 'ਚ ਪੰਜਾਬ ਸੁਰੱਖਿਅਤ ਹੈ। ਕਿਸੇ ਦੇ ਹੱਥਾਂ 'ਚ ਆਇਆ ਹੀ ਨਹੀਂ ਪੰਜਾਬ ਹਾਲੇ ਤੱਕ, ਹੋਰ ਕਿਵੇਂ ਆਊਗਾ ਪੰਜਾਬ ਹੱਥਾਂ 'ਚ ਬਈ? ਧਾਰਮਿਕ ਸਥਾਨ ਇਹ ਨਹੀਂ ਛੱਡਦੇ, ਕਿਸੇ ਦਾ ਵਿਆਹ ਸ਼ਾਦੀ ਹੋਵੇ ਉਹ ਨਹੀਂ ਛੱਡਦੇ, ਜਿੱਥੇ ਸਿਆਸਤ ਨਾ ਕਰਦੇ ਹੋਣ।
ਚਲੋ ਜੀ।
ਮਤਲਬ ਕੁਰਸੀ ਦੇ ਲਈ ਹਰ ਇੱਕ ਥਾਂ ਇਹਨਾਂ ਨੂੰ ਕੁਰਸੀ ਦਿਖਦੀ ਹੈ ਕਿ ਸਾਨੂੰ ਕੁਰਸੀ ਇੱਥੋਂ ਵੀ ਮਿਲ ਜੇ, ਇੱਥੋਂ ਵੀ ਮਿਲ ਜੇ, ਆਹ ਵੀ ਹੋ ਜੇ, ਉਹ ਵੀ ਹੋ ਜੇ, ਪਰ ਸਾਡੀ ਕੁਰਸੀ ਸੇਫ ਰਹੇ।
ਜੀ ਬਿਲਕੁਲ।
ਗੁਜਰਾਤ ਦੇਖੋ, 84 ਦੇਖ ਲਓ, ਕਿੱਡੇ ਕਿੱਡੇ ਕਾਂਡ ਹੋ ਰਹੇ, ਠੀਕ ਹੈ ਜੀ। ਉਹ ਕਿੱਥੇ ਦਿਖਦਾ ਹੈ? ਬੰਦੀ ਸਿੰਘਾਂ ਦਾ ਰੌਲਾ ਦੇਖ ਲਓ, ਚੰਡੀਗੜ੍ਹ ਦਾ ਮੁੱਦਾ ਦੇਖ ਲਓ, ਕਿਤੇ ਸਿਆਸਤ ਨਹੀਂ ਹੋਈ। ਤੇ ਅੱਜ ਇਹ ਅੱਜ ਦੀ ਗੱਲ ਨਹੀਂ ਕਰਦੇ, ਪਿਛਲੇ ਕਿੰਨੇ ਹੀ ਸਾਲਾਂ ਤੋਂ ਤੁਸੀਂ ਦੇਖ ਰਹੇ ਹੋ ਆ ਪੋਸਟਰਾਂ ਬੈਨਰਾਂ ਨਾਲ ਪ੍ਰਣਾਮ ਕਰਕੇ ਲਿਖਦੇ ਆ, ਸਟੇਜਾਂ ਲਾਉਂਦੇ ਆ, ਉੱਥੇ ਕਮਰੇ ਤੱਕ ਨਹੀਂ ਮਿਲਦੇ, ਗੱਡੀਆਂ ਨਹੀਂ ਆਮ ਲੋਕਾਂ ਦੀਆਂ ਉੱਥੇ ਤੱਕ ਪਹੁੰਚ ਸਕਦੀਆਂ। ਇਹ ਬੰਦੇ ਹੂਟਰ ਮਾਰਦੇ ਸਿਰੇ ਤੱਕ ਜਾਂਦੇ ਨੇ, ਸਿਰੇ ਤੱਕ ਉੱਥੋਂ ਤੱਕ ਆਉਂਦੇ ਨੇ, ਕਾਨਫਰੰਸਾਂ ਤੱਕ ਜਾਂਦੇ ਨੇ, ਬੜੇ ਡੰਡੇ ਮਾਰਦੇ ਲੋਕ ਅੱਗੇ, ਲੋਕਾਂ ਦੇ ਡੰਡੇ ਮਾਰਦੇ ਗੱਡੀਆਂ ਲੰਘਾ ਲੈਂਦੇ ਨੇ। ਉਹ ਇਹ ਹੈ ਕੀ ਹੈ? ਇਹ VIP ਤੁਸੀਂ ਦਿਖਾਉਣ ਕਿਹਨੂੰ ਚੱਲੇ ਉੱਥੇ?
ਜੀ ਬਿਲਕੁਲ।
ਉਸ ਧਰਤੀ ਦੇ ਉੱਤੇ ਕਿਹਨੂੰ ਦਿਖਾ ਰਹੇ ਹੋ ਕਿ ਅਸੀਂ ਬਹੁਤ ਵੱਡੇ ਹਾਂ? ਮੈਂ ਤਾਂ ਕਹਿਣਾ ਚਾਹੁੰਦਾ ਕਿ ਇਹ ਨਾ ਸਿਆਸੀ ਲੋਕਾਂ ਦਾ ਇਹੋ ਜਿਹੇ ਦਿਹਾੜਿਆਂ ਦੇ ਉੱਤੇ ਲੋਕ ਬਾਈਕਾਟ ਕਰਨ। ਇਹ ਕਹਿ ਦੇਣਾ ਚਾਹੀਦਾ ਲੋਕਾਂ ਨੂੰ ਕਿ ਜਿਹਦਾ ਕਿਤੇ ਬੈਨਰ ਦਿਖਦਾ ਕੋਈ ਆਉਣ ਵਾਲੇ ਸਮੇਂ 'ਚ ਜਾਂ ਕੋਈ VIP ਬਣ ਕੇ ਉੱਥੇ ਜਾਂਦਾ ਦਿਖਿਆ, ਨਾ ਤਾਂ ਉਹਨੂੰ ਅੰਦਰ ਵੜਨ ਦਿਆ ਜਾਊਗਾ, ਨਾ ਉਹਨੂੰ ਨੇੜੇ ਕਿਤੇ ਖੜਨ ਦਿੱਤਾ ਜਾਊਗਾ, ਉਹਨੂੰ ਬਾਹਰ ਉਸੇ ਰਸਤੇ ਮੋੜਾਂਗੇ ਵਾਪਸ।
ਇਹਦਾ ਫੈਸਲੇ ਲੋਕਾਂ ਨੇ ਲੈਣੇ ਨੇ।
ਜੀ
ਜਦ ਤੱਕ ਲੋਕ ਨੇ ਸੁਹਿਰਦ ਹੁੰਦੇ ਨਾ ਇੱਕ ਦੂਜੇ ਦੇ, ਪਤਾ ਨਹੀਂ ਦਿੰਦੇ ਕੀ ਨੇ ਸਿਆਸਤਦਾਨ ਇਹਨਾਂ ਨੂੰ। ਆਮ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਕਿ ਸਾਡੇ ਅਧਿਕਾਰ ਨੇ, ਜੇ ਸਾਡੇ ਫਰਜ਼ ਨੇ ਨਾ, ਸਾਡੇ ਅਧਿਕਾਰ ਨੇ, ਸਾਡੇ ਹੱਕ ਨੇ ਜਿਹੜੇ ਸਾਨੂੰ ਮਿਲ ਰਿਹਾ ਕੁਝ। ਇਹਨਾਂ ਨੇ ਪੱਲੇ ਤੋਂ ਥੋੜੀ ਦੇਣਾ। ਤੁਸੀਂ ਇਹਨਾਂ ਦੇ ਘਰੋਂ ਇੱਕ ਪੈਨ ਲਿਆ ਕੇ ਦਿਖਾ ਦਿਓ ਬਾਹਰ, ਉਹ ਵੀ ਨਹੀਂ ਦਿੰਦੇ ਹੈਗੇ। ਤੋ ਇਹਨਾਂ ਨੂੰ ਇਹੀ ਨਹੀਂ ਪਤਾ ਕਿ ਸਾਨੂੰ ਕਿਸੇ ਮੰਤਰੀ ਸੰਤਰੀ ਨੇ ਨਹੀਂ ਦਿੱਤਾ, ਸਗੋਂ ਅਸੀਂ ਇਹਨਾਂ ਨੂੰ ਵੋਟ ਦੇ ਰਹੇ ਹਾਂ।
ਜੀ
ਸਾਡਾ ਇਹਨਾਂ ਤੇ ਅਹਿਸਾਨ ਆ, ਇਹ ਸਾਡੇ ਤੇ ਅਹਿਸਾਨ ਨਹੀਂ ਕਰਦੇ ਹੈਗੇ। ਇਹ ਲੋਕਾਂ ਨੂੰ ਸਮਝਣਾ ਪਊਗਾ ਤਾਂ ਕਿਤੇ ਜਾ ਕੇ ਕਿਤੇ, ਨਹੀਂ ਤਾਂ ਇਹ ਭਾਵਨਾਵਾਂ ਨਾਲ ਖੇਡ ਖੇਡ ਕੇ ਇਦਾਂ ਹੀ ਸੱਤਾ ਹਾਸਲ ਕਰਕੇ ਇਦਾਂ ਹੀ ਡਾਂਗਾ ਮਾਰਦੇ ਫਿਰਨਗੇ, ਇਦਾਂ ਹੀ ਸਾਡੇ ਪਵਿੱਤਰ ਦਿਹਾੜਿਆਂ ਨੂੰ ਇਹ ਗੰਧਲਾ ਕਰਦੇ ਫਿਰਨਗੇ।
ਜੀ ਬਿਲਕੁਲ
ਜੀ
ਜੀ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਵਿਚਾਰ ਰੱਖੇ ਆਪਣੇ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਦੋਸਤੋ, ਤੁਸੀਂ ਕੀ ਸੋਚਦੇ ਹੋ ਇਹਨਾਂ ਮਾਮਲਿਆਂ ਬਾਰੇ? ਆਪਣੀ ਫੀਡਬੈਕ ਤੁਸੀਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi.